ਨਸ਼ੇ ਨੂੰ ਲੈ ਕੇ ਸਰਕਾਰ ਜਿਹੜੀ ਪੱਬਾਂ ਭਾਰ ਹੋ ਚੁੱਕੀ ਆ। ਸਾਡੇ ਨਾਲ ਇਸ ਮੌਕੇ ਵਿਧਾਇਕ ਨਰੇਸ਼ ਕਟਾਰੀਏ ਦੇ ਬੇਟੇ ਸ਼ੰਕਰ ਕਟਾਰੀਆ ਵੀ। ਬਾਈ ਜੀ, ਤੁਸੀਂ ਨੌਜਵਾਨ ਪੀੜ੍ਹੀ ਆ, ਤੁਹਾਡੇ ਤੇ ਬੜੀ ਆਸ ਆ ਲੋਕਾਂ ਨੂੰ ਕਿ ਜੀਰੇ ਦੇ ਵਿੱਚ ਹਜੇ ਵੀ ਨਸ਼ਾ ਵਿਕ ਰਿਹਾ ਕਈ ਥਾਵਾਂ ਤੇ, ਤਾਂ ਕਈ ਥਾਵਾਂ ਤੇ ਪਰਚੀ ਵੀ ਚੱਲ ਰਹੀ ਆ, ਕਿ ਪਰਚੀ ਹੈ ਜਿਹੜੀ ਉਹ ਬੰਦ ਹੋਵੇਗੀ? ਇਹ ਇੱਕ ਬਹੁਤ ਵੱਡਾ ਨਸ਼ਾ।
ਬਾਈ ਜੀ, ਕਿਹੜੀ ਸਰਕਾਰ ਹੈ, ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਕਿਹੜਾ ਨਸ਼ੇ ਨੂੰ ਖਤਮ ਕਰਨ ਲਈ। 100% ਨਸ਼ਾ ਇਸ ਮਹੀਨੇ ਦੇ ਵਿੱਚ ਵਿੱਚ ਖਤਮ ਹੋ ਜਾਊਗਾ, ਕਿਉਂਕਿ ਸਾਡੇ ਮਾਨ ਸਾਹਿਬ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਡੀਜੀਪੀ ਸਾਹਿਬ ਨੂੰ ਹਦਾਇਤਾਂ ਦੇ ਦਿੱਤੀਆਂ ਵਾ ਕਿ 31 ਮਈ ਤੱਕ ਸਾਨੂੰ ਇੱਥੇ ਨਸ਼ਾ ਬਿਲਕੁਲ ਖਤਮ ਚਾਹੀਦਾ ਹੈ। ਸਾਡੇ ਐਸਐਸਪੀ ਸਾਹਿਬ ਕਿਹੜੇ ਭੁਪਿੰਦਰ ਸਿੰਘ ਸਿੱਧੂ ਜੀ ਹੈ, ਉਹ ਵੀ ਬਹੁਤ ਵਧੀਆ ਨੇ। ਸਾਡੇ ਕਿਹੜੇ ਡੀਆਈਜੀ ਸਾਹਿਬ ਹੈ ਹਰਮਨਵੀਰ ਜੀ, ਉਹ ਵੀ ਨਸ਼ੇ ਦੇ ਬਹੁਤ ਖਿਲਾਫ ਆ। ਸਾਰਾ ਪੰਜਾਬ ਨਸ਼ੇ ਨੂੰ ਖਤਮ ਕਰਨ ਤੇ ਤੁਲਿਆ ਹੋਇਆ ਵਾ ਤੇ ਅਸੀਂ ਇਹਨੂੰ ਖਤਮ ਕਰਕੇ ਹੀ ਸਾਹ ਲਵਾਂਗੇ। ਜਿਹੜਾ ਤੁਸੀਂ ਕਹਿ ਰਹੇ ਹੋ ਕਿ ਹਾਲੇ ਨਸ਼ਾ ਵਿਕ ਰਿਹਾ ਵਾ, ਬਾਈ ਜੀ, ਸਾਰਿਆਂ ਨੂੰ ਪਤਾ ਵਾ, ਸਾਰੇ ਜੀਰੇ ਨੂੰ ਪਤਾ ਵਾ, ਸਾਰੇ ਪੰਜਾਬ ਨੂੰ ਪਤਾ ਵਾ ਕਿ ਨਸ਼ੇ ਤੇ ਜੋ ਪਹਿਲਾਂ ਲੋਕੀ ਵੇਚਦੇ ਸੀ, ਉਹ ਵੀ ਆਪਦੇ ਘਰ-ਬਾਰ ਛੱਡ ਕੇ ਇੱਥੋਂ ਚਲੇ ਗਏ ਆ ਤੇ ਜਿਹੜੇ ਮਾੜਾ ਮੋਟਾ ਖਾਂਦੇ ਪੀਂਦੇ ਸੀ, ਉਹਨਾਂ ਨੂੰ ਸਰਕਾਰ ਨੇ ਸਹੂਲਤ ਦੇ ਕੇ ਉਹਨਾਂ ਨੂੰ ਐਡਮਿਟ ਕਰਵਾਇਆ ਗਿਆ ਵਾ। ਕਿਹੜੇ ਸਾਡੇ ਓਟੀਪੀ ਸੈਂਟਰ ਹੈਗੇ ਆ, ਓਟੀਜੀ ਸੈਂਟਰ, ਉੱਥੇ ਉਹਨਾਂ ਨੂੰ ਐਡਮਿਟ ਕਰਵਾਇਆ ਗਿਆ ਵਾ ਕਿ ਉਹਨਾਂ ਨੂੰ ਸਹੀ ਕਰਕੇ, ਉਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਊਗਾ।
ਜੀਰੇ ਦੇ ਵਿੱਚ ਜਾਂ ਮਖੂ ਦੇ ਕਹਿ ਲਈਏ ਜਾਂ ਮੱਲਾਂ ਵਾਲੇ ਦੇ ਵਿੱਚ ਕਹਿ ਲਈਏ ਤਾਂ 2 ਨੰਬਰ ਦਾ ਧੰਦਾ, ਜਿਵੇਂ ਪਰਚੀ ਆ, ਸੱਟਾਬਾਜ਼ੀ ਚੱਲ ਰਹੀ ਆ, ਕੀ ਲੱਗਦਾ ਉਹਦੇ ਤੇ ਵੀ ਨਕੇਲ ਪਜੂਗੀ?
ਬਿਲਕੁਲ ਜੀ ਪਊਗੀ। ਕਿਹੜਾ ਬੰਦਾ ਗਲਤ ਕੰਮ ਕਰਦਾ ਵਾ, ਉਹਨੂੰ ਉਹਦੀ ਸਜ਼ਾ ਮਿਲੂਗੀ ਜੀ, ਮਿਲੂਗੀ।
ਤਾਂ ਪਿੰਡਾਂ ਦੇ ਵਿੱਚ ਕਈ ਕਰਿਆਨੇ ਦੀ ਦੁਕਾਨਾਂ ਤੇ 2 ਨੰਬਰ ਦਾ ਕੰਮ ਆ, ਨਸ਼ੇ ਦਾ ਕੰਮ ਵਿਕ ਰਿਹਾ, ਕਿ ਉਹਨਾਂ ਨੂੰ ਤੁਸੀਂ ਨਕੇਲ ਪਾਉਂਗੇ ਜਾਂ ਮੈਡੀਕਲਾਂ ਦੇ ਉੱਤੇ ਜਿਹੜੇ ਆ ਨਸ਼ਾ ਵਿਕ ਰਿਹਾ, ਤੁਸੀਂ ਉਹਨਾਂ ਤੇ ਨਕੇਲ ਪਾਉਂਗੇ?
ਬਾਈ ਜੀ, ਜਿਹੜਾ ਛੋਟੇ ਸਪਲਾਈ ਕਰਦੇ ਆ ਨਸ਼ਾ, ਜਦੋਂ ਉਹੀ ਨਹੀਂ ਰਹਿਣਗੇ ਤੇ ਵੱਡੇ ਕਿਹੜੇ ਮਗਰਮੱਛ ਆ, ਉਹ ਨਸ਼ਾ ਦੇਣਗੇ ਕਿਹਨੂੰ? ਕਿਹੜੇ ਛੋਟੇ ਕਿਹੜੇ ਸਪਲਾਈ ਕਰਦੇ ਆ, ਉਹੀ ਮਤਲਬ ਕਿ ਨਸ਼ਾ ਛੱਡ ਦੇਣਗੇ, ਉਹੀ ਨਾ ਵੇਚਣਗੇ, ਕਿਹੜੇ ਵੱਡੇ ਮਗਰਮੱਛ ਉਹ ਨਸ਼ਾ ਦੇਣਗੇ ਕਿਹਨੂੰ?
ਆ ਲੋਕ ਤਾਂ ਕਹਿੰਦੇ ਨੇ ਵੱਡੇ ਮਗਰਮੱਛਾਂ ਤੋਂ ਡਰਦੇ ਨੇ ਆਮ ਆਦਮੀ ਪਾਰਟੀ। ਜਿਵੇਂ ਉਹ ਅੱਜ ਗੱਲ ਕਰੀਏ ਤਾਂ ਲੇਡੀਜ਼ ਦੀ, ਉਹਨੇ ਨਸ਼ਾ ਕਿੰਨਾ ਵੇਚਿਆ ਸਾਰਿਆਂ ਨੂੰ ਪਤਾ, ਕੀ ਉਹਦੀ ਕੋਠੀ ਨਹੀਂ ਢਹਿ ਰਹੀ? ਛੋਟੇ ਛੋਟੇ ਲੋਕਾਂ ਦੀ ਢਹਿ ਰਹੀ ਬਠਿੰਡੇ।
ਸਾਰਿਆਂ ਦੀ ਢਹਿਣਗੀ ਜੀ, ਸਾਰਿਆਂ ਦੇ ਮਤਲਬ ਕਿ ਬੁਲਡੋਜ਼ਰ ਚੜਨਗੇ। ਜਿਨ੍ਹਾਂ ਨੇ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕੀਤਾ ਵਾ, ਕੋਈ ਨਹੀਂ ਬਖਸ਼ਿਆ ਜਾਊਗਾ ਜੀ।
ਕੱਸੋਆਣੇ ਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਲੋਕਾਂ ਨੇ ਘਰ ਵਧੀਆ ਪਾਏ ਆ, ਜੀਰੇ ਦੇ ਵਿੱਚ ਪਾਏ, ਕਿਸੇ ਦੇ ਬੁਲਡੋਜ਼ਰ ਚੱਲਿਆ ਤੇ ਨਹੀਂ?
ਕਿਉਂ ਨਹੀਂ ਚੱਲਿਆ ਜੀ? ਤੁਸੀਂ ਵੇਖੋ, ਚੱਬੇ ਵੀ ਹੋਇਆ ਵਾ। ਆ ਥੋੜੇ ਦਿਨ ਪਹਿਲਾਂ ਆਪਣੇ ਜੀਰੇ ਦੇ ਵਿੱਚ ਵੀ ਕੋਠੀਆਂ ਕਿਹੜੀਆਂ ਖਾਲੀਆਂ ਕਰਾਈਆਂ ਗਈਆਂ ਵਾ। ਉਹਨਾਂ ਨੂੰ ਵੀ ਬੇਨਤੀ ਕੀਤੀ ਗਈ ਹੈ ਕਿ ਨਾ ਕੰਮ ਕਰੋ। ਜਦੋਂ ਨਹੀਂ ਟਲਣਗੇ ਤੇ ਸਾਰੇ ਤੇ ਕਾਰਵਾਈ ਕੀਤੀ ਜਾਊਗੀ।
ਪਹਿਲਗਾਮ ਦੇ ਵਿੱਚ ਕੀ ਕਹਿਣਾ ਚਾਹੁੰਦੇ? ਪਹਿਲਗਾਮ ਦੇ ਵਿੱਚ ਹਮਲਾ ਹੋਇਆ ਵਾ, ਹਿੰਦੂ ਜਿਹੜੇ ਲੋਕ ਨੇ ਉਹਨਾਂ ਨੂੰ ਧਰਮ ਪੁੱਛ ਕੇ ਗੋਲੀ ਮਾਰੀ ਗਈ, ਕੀ ਕਹਿਣਾ ਚਾਹੁੰਦੇ?
ਜੋ ਉਹਨਾਂ ਨੇ ਵੀ ਇਹ ਹਰਕਤ ਕੀਤੀ ਹੈ, ਕਿਹੜੇ ਅੱਤਵਾਦੀ ਹੈ, ਇਹ ਬੜੀ ਨਿੰਦਣਯੋਗ ਹੈ। ਇਹ ਇੱਕ ਮੁਸਲਿਮ ਆਪਣੇ ਧਰਮ ਭਾਈਚਾਰੇ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਬਹੁਤ ਸਾਡੇ ਕਿਹੜੇ, ਮੈਂ ਇੱਕੋ ਬੇਨਤੀ ਕਰਨਾ ਚਾਹੁੰਦਾ ਵਾਂ, ਕਿਹੜੇ ਸਾਡੇ ਪੀਐਮ ਸਾਹਿਬ ਆ ਨਰਿੰਦਰ ਮੋਦੀ ਜੀ, ਕਿ ਜਿਹੜਾ ਉਹਨਾਂ ਨੂੰ ਇੱਕ ਕਿਹੜਾ ਜਵਾਬ ਆ ਬੜੇ ਕਰਾਰਾ ਹੋ ਕੇ ਦੇਣਾ ਚਾਹੀਦਾ ਵਾ, ਕਿ ਜਿਵੇਂ ਉਹਨਾਂ ਨੇ ਇਹ ਪੁੱਛ ਕੇ ਮਾਰੇ ਆ ਕਿ ਤੁਹਾਡਾ ਧਰਮ ਕੀ ਹੈ, ਹੁਣ ਉਹਨਾਂ ਨੂੰ ਇਹ ਵਿਖਾਉਣਾ ਚਾਹੀਦਾ ਵਾ ਕਿ ਅਸੀਂ ਹੈਗੇ ਕੀ ਆ। ਸਾਡੀ ਇਹੀ ਕਿਹੜੇ ਮੋਦੀ ਸਾਹਿਬ ਨੂੰ ਬੇਨਤੀ ਹੈ ਕਿ ਕਿਹੜਾ ਉਹਨਾਂ ਨੂੰ ਜਵਾਬ ਆ ਉਹ ਤਗੜੇ ਹੋ ਕੇ ਦੇਣਾ ਚਾਹੀਦਾ।
ਸ਼ੰਕਰ ਸਾਹਿਬ, ਇੱਕ ਮੈਂ ਲਾਸਟ ਸਵਾਲ, ਲੋਕਾਂ ਦਾ ਸਵਾਲ ਹੈ, ਮੇਰਾ ਸਵਾਲ ਨਹੀਂ। ਲੋਕ ਕਹਿੰਦੇ ਨੇ ਵੀ ਸਰਕਾਰ ਨੇ ਕਿਹਾ ਸੀ ਅਸੀਂ ਸਰਪੰਚ ਜਿਹੜੇ ਬਣਾਵਾਂਗੇ ਵਧੀਆ ਬਣਾਵਾਂਗੇ, ਪਰ ਜਿਹੜੇ ਸਰਪੰਚ ਹੋਣਗੇ ਉਹੀ ਸਰਪੰਚੀ ਦਾ ਰੋਹਬ ਝੱਲਣਗੇ, ਜਿਹੜੇ ਪ੍ਰਧਾਨ ਹੋਣਗੇ ਉਹੀ ਪ੍ਰਧਾਨਗੀ ਦਾ ਰੋਹਬ ਝੱਲਣਗੇ। ਪਰ ਉਹ ਪਿਛਲੀਆਂ ਸਰਕਾਰਾਂ ਨੂੰ ਫਿਰ ਇਸ ਸਰਕਾਰ ਵਿੱਚ ਹੋ ਰਿਹਾ ਕਿ ਜਿਹੜਾ ਸਰਪੰਚ ਆ ਉਹ ਹੋਰ ਕੋਈ ਆ, ਪਰ ਜਿਹੜੀ ਸਰਪੰਚ ਦੀ ਮੋਹਰ ਆ ਉਹ ਹੋਰ ਕਿਸੇ ਕੋਲੇ ਆ। ਕੀ ਲੱਗਦਾ ਕਿ ਇਹ ਘਪਲਾ ਨਹੀਂ ਹੋ ਰਿਹਾ?
ਆਪਣੇ ਤੀਰਥ ਜੀ, ਮੇਰੇ ਭਰਾ, ਤੂੰ ਛੋਟਾ ਭਰਾ ਵਾ, ਕੋਈ ਵੀ ਤੇਰੇ ਕੋਲ ਐਵੇਂ ਦਾ ਕੋਈ ਪ੍ਰੂਫ ਹੈਗਾ ਵਾ, ਉਹ ਭਾਵੇਂ ਸਾਡਾ ਕੋਈ ਸਰਪੰਚ ਹੈ, ਭਾਵੇਂ ਸਾਡਾ ਕੋਈ ਐਮਸੀ ਸਾਹਿਬਾਨ ਹੈ, ਭਾਵੇਂ ਕੋਈ ਵੱਡੇ ਅਹੁਦੇ ਤੇ, ਭਾਵੇਂ ਕੋਈ ਚੇਅਰਮੈਨ ਹੈ, ਭਾਵੇਂ ਪ੍ਰਧਾਨ ਹੈ, ਕੋਈ ਵੀ ਐਵੇਂ ਦਾ ਕੋਈ ਤੁਹਾਡੇ ਕੋਲ ਆਂਦੀ ਜਾਣਕਾਰੀ ਸਾਨੂੰ ਸਾਂਝੀ ਕਰੋ, ਅਸੀਂ ਉਹਦੇ ਤੇ ਤੁਰੰਤ ਉਹਦੇ ਤੇ ਕਾਰਵਾਈ ਕਰਾਵਾਂਗੇ।
ਇਹ ਸੀ ਸ਼ੰਕਰ ਕਟਾਰੀਆ ਜੀ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਿੰਨੀ ਕੁ ਉੱਤੇ ਕਾਰਵਾਈ ਹੋਏਗੀ। ਤੁਸੀਂ ਆਪੋ ਆਪਣੇ ਕਮੈਂਟਾਂ ਰਾਹੀਂ ਜਾਣਕਾਰੀ ਦੇ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਤੀਰਥ ਸਿੰਘ ਸਨੇਰ, ਕੈਮਰਾਮੈਨ ਸਰਦਾਰ ਜੀ।
Very good.